ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੇਰਾ ਨਾਮ ਹੈ ਹਰਦੀਪ ਕੌਰ। ਤੁਹਾਡਾ ਮੇਰੇ YouTube channel Organic Gardening with Hardeep Kaur ਤੇ ਸਵਾਗਤ ਹੈ ਜੀ। ਅੱਜ ਗੱਲ ਆਪਾਂ ਕਰਾਂਗੇ ਲਿਕੁਇਡ ਫਰਟੀਲਾਈਜ਼ਰ ਦੀ। ਔਰ ਇਹ ਲਿਕੁਇਡ ਫਰਟੀਲਾਈਜ਼ਰ ਜਿਹੜਾ ਮੈਂ ਘਰੇ ਬਣਾਉਂਦੀ ਹਾਂ, ਇਹ ਸਿਰਫ ਮੈਂ ਉਦੋਂ ਬਣਾਉਣੀ ਹੈ ਜਦੋਂ ਕੁਝ ਕੁ ਬੂਟਿਆਂ ਦੇ ਵਿੱਚ ਨਾ ਗੁਡਾਈ ਕਰਕੇ ਖਾਦ ਦੀ ਵਰਤੋਂ ਨਹੀਂ ਹੁੰਦੀ, ਤਾਂ ਉਹਦੇ ਲਈ ਲਿਕੁਇਡ ਫਰਟੀਲਾਈਜ਼ਰ ਦੀ ਜ਼ਰੂਰਤ ਪੈਂਦੀ ਹੈ। ਘਰ ਦੇ ਵਿੱਚ ਕਈ ਬੂਟੇ ਨੇ ਇੱਦਾਂ ਦੇ, ਜਿਵੇਂ ਕਿ ਤੁਸੀਂ ਜਿਹੜਾ ਮੈਂ ਬਾਹਰਲੀ ਸਾਈਡ ਅਮਰੂਦ ਦਾ ਬੂਟਾ ਲਗਾਇਆ, ਉਹਦੇ ਵਿੱਚ ਵੀ ਖਾਦ ਨਹੀਂ ਪਾ ਸਕਦੇ ਕਿਉਂਕਿ ਉੱਥੇ ਗੁਡਾਈ ਕਰਨ ਨੂੰ ਜਗ੍ਹਾ ਵੀ ਘੱਟ ਹੈ। ਅਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ ਜਿਹੜੀ ਮੈਂ ਵੀਡੀਓ ਅਪਲੋਡ ਕੀਤੀ ਹੈ, ਤਾਂ ਉਹਦੇ ਵਿੱਚ ਮੈਂ ਲਿਕੁਇਡ ਖਾਦ ਹੀ ਦਿੰਦੀ ਹੁੰਦੀ ਹਾਂ ਤਿਆਰ ਕਰਕੇ। ਔਰ ਇੱਕ ਜਿਵੇਂ ਆਪਾਂ ਲਗਾ ਲਓ ਦੁਪਹਿਰ ਖਿੜੀ, ਜਿਹਨੂੰ ਪੋਟੂਲਾਕਾ ਕਹਿੰਦੇ ਨੇ, ਉਹ ਵੀ ਫਲਾਵਰ ਇੰਨਾ ਸੰਘਣਾ ਹੁੰਦਾ ਏ ਕਿ ਉਹਦੇ ਵਿੱਚ ਵੀ ਗੁਡਾਈ ਨਹੀਂ ਹੁੰਦੀ ਔਰ ਉਹਦੇ ਵਿੱਚ ਸੁੱਕੀ ਖਾਦ ਨਹੀਂ ਪੈ ਸਕਦੀ, ਇਸ ਲਈ ਉਹਦੇ ਵਿੱਚ ਲਿਕੁਇਡ ਖਾਦ ਦੀ ਜ਼ਰੂਰਤ ਪੈਂਦੀ ਆ। ਅਤੇ ਅੱਜ ਆਪਾਂ ਲਿਕੁਇਡ ਖਾਦ ਬਣਾਵਾਂਗੇ ਜੀ। ਘਰ ਦੇ ਵਿੱਚ, ਕਿਚਨ ਦੇ ਵਿੱਚ ਤੁਹਾਡੇ ਕੋਲ ਜਿਹੜੇ ਜਿਹੜੇ ਛਿਲਕੇ ਹੈਗੇ ਨੇ, ਉਹਨਾਂ ਨੂੰ ਇੱਕ ਲਿਮਟਿਡ ਜਿਹੀ ਮਾਤਰਾ ਦੇ ਵਿੱਚ ਲੈ ਲਿਓ। ਅਗਰ ਜ਼ਿਆਦਾ ਵੀ ਹੈਗੇ ਨੇ ਤਾਂ ਵੀ ਕੋਈ ਪ੍ਰੋਬਲਮ ਦੀ ਗੱਲ ਨਹੀਂ ਹੈਗੀ। ਉਹਦੇ ਨਾਲ ਇੱਦਾਂ ਹੈ, ਅਗਰ ਤੁਸੀਂ ਖਾਦ ਪਹਿਲਾਂ ਤੋਂ ਕੋਈ ਬਣਾ ਕੇ ਨਹੀਂ ਰੱਖੀ ਤਾਂ ਲਿਕੁਇਡ ਖਾਦ ਦਾ ਇਹ ਫਾਇਦਾ ਹੋ ਜਾਂਦਾ, ਇਹਨੂੰ ਤਿੰਨ ਦਿਨ 'ਚ ਤਿਆਰ ਕਰੋ ਔਰ ਤੀਸਰੇ ਤੋਂ ਚੌਥੇ ਦਿਨ ਇਹਨੂੰ ਆਪਾਂ ਬੂਟਿਆਂ ਦੇ ਵਿੱਚ ਪਾ ਸਕਦੇ ਹਾਂ। ਔਰ ਮੈਨੂੰ ਵੀ ਇਸੀ ਤਰ੍ਹਾਂ ਇਹਨਾਂ ਦੀ ਜ਼ਰੂਰਤ ਸੀ। ਮੇਰੇ ਕੋਲ ਸੁੱਕੀ ਖਾਦ ਹੈਗੀ ਆ, ਪਰ ਤੁਹਾਨੂੰ ਦੱਸਿਆ ਫਰੈਂਡਸ ਕਿ ਕੁਛ ਬੂਟੇ ਇੱਦਾਂ ਦੇ ਨੇ ਜਿਨ੍ਹਾਂ ਦੇ ਵਿੱਚ ਲਿਕੁਇਡ ਖਾਦ ਹੀ ਪਊਗੀ, ਉਹਨਾਂ ਵਿੱਚ ਗੁਡਾਈ ਨਹੀਂ ਹੋ ਪਾ ਰਹੀ। ਮੈਂ ਜਿਹੜਾ ਅਮਰੂਦ ਦਾ ਬੂਟਾ ਉਹ 'ਚ ਗੁਡਾਈ ਜ਼ਰੂਰ ਕਰ ਦਿੰਦੀ ਹਾਂ, ਪਰ ਖਾਦ ਪਾਉਣ ਲਈ ਉੱਥੇ ਬਾਹਰ ਜਗ੍ਹਾ ਨਹੀਂ ਹੈਗੀ ਕਿਉਂਕਿ ਉੱਚਾ ਨੀਵਾਂ ਲੈਵਲ ਬਣਿਆ ਹੋਇਆ। ਬਾਕੀ ਫਰੈਂਡਸ, ਚਲੋ ਆਪਾਂ ਸ਼ੁਰੂ ਕਰਦੇ ਹਾਂ ਖਾਦ ਬਣਾਉਣੀ। ਖਾਦ ਬਣਾਉਣ ਲਈ ਮੈਂ ਖੀਰੇ ਔਰ ਤੋਰੀਆਂ ਦੇ ਛਿਲਕੇ ਲਏ ਨੇ, ਲਸਣ ਪਿਆਜ਼ ਦੇ ਛਿਲਕੇ ਛਿਲਕੇ ਨੇ, ਆਲੂ ਦੇ ਛਿਲਕੇ ਨੇ, ਵਿੱਚੇ ਸ਼ਿਮਲਾ ਮਿਰਚ, ਅੰਬ ਔਰ ਕੇਲਿਆਂ ਦੇ ਛਿਲਕੇ ਨੇ। ਇਹ ਸਾਰੇ ਮਿਕਸ ਛਿਲਕੇ ਨੇ ਮੇਰੇ ਕੋਲ। ਅਤੇ ਇਹਨੂੰ ਬਣਾਉਣ ਲਈ ਮੈਂ ਨਾ ਦੋ ਬੋਤਲਾਂ ਕੱਟ ਕੇ ਤਿਆਰ ਕੀਤੀਆਂ ਸੀ, ਦੋ ਲੀਟਰ ਵਾਲੀਆਂ। ਅਤੇ ਇਹਨਾਂ ਨੂੰ ਢੱਕਣ ਲਈ ਉਹ ਮੈਂ ਇਹਨਾਂ ਇਹਨਾਂ ਦਾ ਹੀ ਕਵਰ ਇਹਨਾਂ ਨੂੰ ਢੱਕਣ ਦੇ ਤੌਰ 'ਤੇ ਵਰਤ ਲਾਂਗੇ, ਜਿਹੜੀ ਬੋਤਲ ਆਪਾਂ ਕੱਟੀ ਆ। ਅਗਰ ਤੁਸੀਂ ਨੇ ਇਹ ਲਿਕੁਇਡ ਜਦੋਂ ਤਿਆਰ ਹੋ ਗਿਆ ਛਾਣ ਕੇ ਬੂਟਿਆਂ 'ਚ ਪਾਉਣਾ, ਤਾਂ ਇਹਦੇ ਵਿੱਚ ਮੈਂ ਹੋਲ ਬਣਾਏ ਨੇ ਢੱਕਣ ਦੇ, ਤਾਂ ਤੁਸੀਂ ਛਾਣ ਕੇ ਵੀ ਦੇ ਸਕਦੇ ਹੋ, ਪਰ ਮੈਨੂੰ ਛਾਣਨ ਦੀ ਜ਼ਰੂਰਤ ਨਹੀਂ ਪੈਂਦੀ। ਮੈਂ ਇੱਦਾਂ ਹੀ ਕਿਸੇ ਚੀਜ਼ ਦੀ ਹੈਲਪ ਨਾਲ ਜਾਂ ਇਹੀ ਢੱਕਣ ਦੀ ਹੈਲਪ ਨਾਲ ਜਿਹੜਾ ਪਤਲਾ ਲਿਕੁਇਡ ਹੁੰਦਾ ਉਹਨੂੰ ਕੱਢ ਕੇ ਦੂਜੇ ਬਾਲਟੀ ਵਗੈਰਾ ਸ਼ਿਫਟ ਕਰ ਲੈਂਦੀ। ਔਰ ਜਿਹੜੇ ਸੁੱਕੇ ਛਿਲਕੇ ਹੁੰਦੇ ਨੇ, ਜਿਵੇਂ ਮੇਰੇ ਕੋਲ ਗਮਲੇ ਖਾਲੀ ਪਏ ਨੇ, ਉਹਨਾਂ ਵਿੱਚ ਮਿੱਟੀ ਆ, ਉਹਦੇ ਵਿੱਚ ਦੱਬ ਦਿੰਦੀ ਹਾਂ ਅਤੇ ਇਸ ਤਰ੍ਹਾਂ ਮੈਂ ਵਰਤ ਲੈਂਦੀ ਹਾਂ ਇਹ ਖਾਦ ਨੂੰ। ਬਾਕੀ ਫਰੈਂਡਸ, ਗੱਲ ਇਹ ਆ ਅਗਰ ਤੁਸੀਂ ਇਹ ਲਿਕੁਇਡ ਖਾਦ ਨੂੰ ਜ਼ਿਆਦਾ ਦਿਨ ਰੱਖਣਾ, ਅੱਠ ਦਸ ਦਿਨ ਰੱਖਣਾ, ਤਾਂ ਇਹਦੇ ਵਿੱਚ ਸਮੈਲ ਬਹੁਤ ਗੰਦੀ ਆਉਣੀ ਸ਼ੁਰੂ ਹੋ ਜਾਂਦੀ ਆ। ਤਾਂ ਤੁਸੀਂ ਉਹ ਤੁਹਾਡੀ ਇੱਛਾ ਹੈ, ਕਿਉਂਕਿ ਖਾਦ ਨੂੰ ਆਪਾਂ ਜਿੰਨਾ ਜ਼ਿਆਦਾ ਟਾਈਮ ਦਿੰਦੇ ਹਾਂ ਉਸ ਤਰ੍ਹਾਂ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਗਲ ਸੜ ਕੇ ਤਿਆਰ ਹੁੰਦੀ ਆ। ਬਾਕੀ ਫਰੈਂਡਸ, ਮੈਂ ਤਿੰਨ ਦਿਨ ਲਈ ਹੀ ਇਹ ਖਾਦ ਨੂੰ ਸਟੋਰ ਕਰਕੇ ਰੱਖੂੰਗੀ ਔਰ ਤੀਜੇ ਦਿਨ ਇਹਨੂੰ ਸਾਰੇ ਬੂਟਿਆਂ 'ਚ ਸ਼ੇਅਰ ਕਰ ਦੂੰਗੀ। ਉਹਨਾਂ ਦਾ ਆਖਿਰ ਇਹ ਖਾਣਾ ਦਾਣਾ ਹੈ। ਤੇ ਚਲੋ ਆਪਾਂ ਗੱਲ ਕਰਦੇ ਸੀ, ਮੈਂ ਹੋਰ ਹੀ ਗੱਲਾਂ 'ਚ ਪੈ ਗਈ। ਚਲੋ, ਇਹ ਤੁਹਾਡੇ ਸਾਹਮਣੇ ਹੈ ਜੀ ਸਾਰੇ ਛਿਲਕੇ, ਔਰ ਮੈਂ ਇਹਨਾਂ ਵਿੱਚ ਬੋਤਲਾਂ ਕੱਟ ਕੇ ਇਹਨਾਂ 'ਚ ਪਾਣੀ ਲਿਆ ਏ। ਤਕਰੀਬਨ ਅੱਧੀ ਕੁ ਬੋਤਲ ਤੱਕ ਪਾਣੀ ਹੈ ਦੋਨਾਂ ਦੇ ਵਿੱਚ, ਤੇ ਇਹਨਾਂ ਦੇ ਵਿੱਚ ਆਪਾਂ ਲਿਮਟਿਡ ਜਿਹਾ ਕਰਕੇ ਸਾਰੇ ਛਿਲਕੇ ਮਿਕਸ ਕਰਕੇ ਇਹਨਾਂ 'ਚ ਪਾ ਦੇਵਾਂਗੇ। ਤੇ ਇਸ ਤਰ੍ਹਾਂ ਇਹ ਹੋ ਗਏ ਲਸਣ, ਪਿਆਜ਼, ਤੋਰੀਆਂ ਤੇ ਖੀਰੇ ਦੇ ਛਿਲਕੇ। ਇਹਦੇ ਵਿੱਚ ਹੈਗੇ ਨੇ ਸ਼ਿਮਲਾ ਮਿਰਚ, ਆਲੂਆਂ ਦੇ ਛਿਲਕੇ, ਔਰ ਇੱਦਾਂ ਹੀ ਹੈਗੇ ਨੇ ਅੰਬ ਔਰ ਕੇਲੇ ਦੇ ਛਿਲਕੇ। ਤੇ ਇਸੇ ਤਰ੍ਹਾਂ ਮੈਂ ਦੂਸਰੇ ਦੇ ਵਿੱਚ ਵੀ ਤਿਆਰ ਕਰ ਦੂੰਗੀ। ਫਰੈਂਡਸ, ਸਪੋਰਟ ਕਰਨ ਲਈ ਪਲੀਜ਼ ਮੇਰੀ ਵੀਡੀਓ ਪੂਰੀ ਦੇਖਿਓ ਔਰ ਮੈਨੂੰ ਵਧੀਆ ਕਮੈਂਟ ਕਰਕੇ ਦੱਸਿਓ। ਅਗਰ ਤੁਹਾਨੂੰ ਲੱਗੇ ਕਿ ਕੋਈ ਜਾਣਕਾਰੀ ਰਹਿ ਗਈ ਆ ਤਾਂ ਮੈਨੂੰ ਜ਼ਰੂਰ ਕਮੈਂਟ ਕਰਿਓ। ਕਮੈਂਟ ਨਾਲ ਇੱਦਾਂ ਹੁੰਦਾ ਕਿ ਸਾਰੇ ਸਾਡੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਨੇ, ਸਤਿਕਾਰ ਦੇ ਰਹੇ ਨੇ। ਔਰ ਕਈ ਵਾਰ ਇਹ ਹੁੰਦਾ, ਦੇਖੋ ਇਨਸਾਨ ਤੋਂ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ, ਠੀਕ ਹੈ, ਜਾਂ ਕਈ ਵਾਰ ਕੋਈ ਟਿਪਸ ਰਹਿ ਵੀ ਜਾਂਦਾ, ਤੇ ਇਸ ਲਈ ਮੈਨੂੰ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਮੇਰੇ ਮੇਰੇ ਨਾਲ ਆਪਣੀ ਜਾਣਕਾਰੀ ਨੂੰ ਸਾਂਝਾ ਕਰਦੇ ਹੋ। ਤੇ ਫਰੈਂਡਸ, ਤੁਹਾਨੂੰ ਪਤਾ ਹੀ ਆ, ਕਿਚਨ ਵੇਸਟ ਇੱਦਾਂ ਵਰਤਣ ਨਾਲ ਕਿਚਨ ਵੇਸਟ ਵੀ ਕਿਸੇ ਕੰਮ ਆ ਜਾਂਦਾ, ਔਰ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਹੈ ਕਿ ਚਲੋ ਮੈਂ ਫਾਲਤੂ ਵੇਸਟੇਜ ਬਾਹਰ ਸੁੱਟ ਨਹੀਂ ਰਹੀ, ਘਰ ਦੇ ਵਿੱਚ ਹੀ ਕਿਚਨ ਵੇਸਟ ਵਰਤ ਲੈਂਦੀ ਹਾਂ। ਮੈਂ ਬਾਹਰ ਕਦੇ ਵੀ ਛਿਲਕਾ ਨਹੀਂ ਸਿੱਟਦੀ। ਤੇ ਇਹ ਆਪਣੇ ਕੋਲ ਬਚ ਗਿਆ, ਇਹਨੂੰ ਮੈਂ ਮਿੱਟੀ 'ਚ ਦੱਬ ਦੂੰਗੀ ਬਾਅਦ ਵਿੱਚ। ਆਹ ਦੇਖੋ ਫਰੈਂਡਸ, ਥੋੜ੍ਹਾ ਥੋੜ੍ਹਾ ਪਾਣੀ ਮੈਂ ਇਹਦੇ ਵਿੱਚ ਹੋਰ ਐਡ ਕਰ ਦੂੰਗੀ। ਬਾਕੀ ਆਪਾਂ ਇਹਨੂੰ ਪਾਣੀ ਥੋੜ੍ਹਾ ਥੋੜ੍ਹਾ ਹੋਰ ਐਡ ਕਰਨ ਤੋਂ ਬਾਅਦ ਇਹਨੂੰ ਢੱਕ ਦਾਂਗੇ। ਤੇ ਜਿਹੜਾ ਵੀ ਇਹਦਾ ਪ੍ਰੋਸੈਸ ਆ ਦੋਸਤੋ, ਅੱਜ ਮੈਂ ਇਹੀ ਵੀਡੀਓ 'ਚ ਕਲੀਅਰ ਕਰ ਦੂੰਗੀ, ਕਿਉਂਕਿ ਨੈਕਸਟ ਵੀਡੀਓ ਤੱਕ ਇਹ ਹੁੰਦਾ ਕਈ ਵਾਰ ਵੀਡੀਓ ਰਹਿ ਜਾਂਦੀ ਆ, ਤੇ ਇਸ ਲਈ ਮੈਂ ਅੱਜ ਇਹ ਸਾਰੀਆਂ ਗੱਲਾਂ ਕਲੀਅਰ ਕਰ ਦੂੰ, ਕਿਉਂਕਿ ਦੇਖੋ ਸਭ ਨੂੰ ਨੌਲੇਜ ਅੱਜ ਕੱਲ੍ਹ ਲਿਕੁਇਡ ਫਰਟੀਲਾਈਜ਼ਰ ਦੀ। ਚਲੋ ਕੋਈ ਕੋਈ ਹੁੰਦਾ ਭੈਣ ਭਰਾ ਜਿਹਨੂੰ ਨਹੀਂ ਪਤਾ ਹੈਗਾ, ਕਿਉਂਕਿ ਕਿਸੇ ਟਾਈਮ ਮੈਨੂੰ ਬਿਲਕੁਲ ਨਹੀਂ ਪਤਾ ਸੀ। ਅੱਜ ਤੋਂ ਦੋ ਸਾਲ ਪਹਿਲਾਂ ਮੈਂ ਇਹ ਗੱਲਾਂ ਸਮਝਣੀਆਂ, ਪ੍ਰੈਕਟੀਕਲ ਇਹਨਾਂ ਦਾ ਸ਼ੁਰੂ ਕੀਤਾ, ਤਾਂ ਕਿਤੇ ਜਾ ਕੇ ਚਲੋ ਮੈਨੂੰ ਥੋੜ੍ਹੀ ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਨੌਲੇਜ ਹੋਈ। ਤਾਂ ਮੈਂ ਤੁਹਾਡੇ ਤੋਂ ਇਹੀ ਉਮੀਦ ਕਰੂੰਗੀ, ਛੋਟੀਆਂ ਛੋਟੀਆਂ ਗੱਲਾਂ ਨੇ, ਤੁਸੀਂ ਵੀ ਘਰੇ ਜ਼ਰੂਰ ਵਰਤ ਕੇ ਦੇਖਿਓ, ਕਿਉਂਕਿ ਹਰ ਕਿਸੇ ਨੂੰ ਸ਼ੌਂਕ ਜ਼ਰੂਰ ਹੁੰਦਾ, ਚਾਹੇ ਫੁੱਲ ਬੂਟੇ ਹੋਣ ਚਾਹੇ ਸਬਜ਼ੀਆਂ ਹੋਣ, ਤਾਂ ਸਭ ਨੂੰ ਸ਼ੌਂਕ ਹੁੰਦਾ ਜੀ। ਲਿਕੁਇਡ ਫਰਟੀਲਾਈਜ਼ਰ ਦੀ, ਖਾਦ ਦੀ ਸਭ ਨੂੰ ਜ਼ਰੂਰਤ ਪੈਂਦੀ ਓ ਪੈਂਦੀ ਆ। ਤਾਂ ਤੁਸੀਂ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ। ਔਰ ਫਿਰ ਜਿਹੜੇ ਮੈਂ ਢੱਕਣ ਬਣਾਏ ਨੇ, ਇਹਨਾਂ ਨਾਲ ਆਪਾਂ ਢੱਕ ਕੇ ਇਹਨੂੰ ਸਟੋਰ ਕਰ ਲਾਂਗੇ। ਔਰ ਫਰੈਂਡਸ, ਇਹਨੂੰ ਢੱਕਣ ਤੋਂ ਬਾਅਦ ਤੁਸੀਂ ਨੇ ਇਹਨੂੰ ਛਾਂ ਵਾਲੀ ਜਗ੍ਹਾ ਰੱਖਣਾ, ਧੁੱਪੇ ਨਹੀਂ ਰੱਖਣਾ ਜੀ ਫਰਟੀਲਾਈਜ਼ਰ ਨੂੰ, ਛਾਂ ਵਾਲੀ ਜਗ੍ਹਾ ਰੱਖਣਾ। ਔਰ ਸਵੇਰੇ ਸ਼ਾਮ ਇਹਦੀ ਬੋਤਲ ਦੇ ਵਿੱਚ ਜਿਹੜੇ ਛਿਲਕੇ ਨੇ, ਜਾਂ ਤਾਂ ਕਿਸੇ ਚੀਜ਼ ਦੀ ਮਦਦ ਨਾਲ ਹਿਲਾ ਦਿਓ। ਅਗਰ ਤੁਹਾਡੇ ਕੋਲ ਡੱਬਾ ਬੰਦ ਹੈ ਫਰਟੀਲਾਈਜ਼ਰ ਬਣਾਉਣ ਲਈ, ਤਾਂ ਤੁਸੀਂ ਉਹਨੂੰ ਹਿਲਾ ਦਿਓ ਚੰਗੀ ਤਰ੍ਹਾਂ ਛਿਲਕਿਆਂ ਨੂੰ। ਕਹਿਣ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਸਵੇਰੇ ਸ਼ਾਮ ਛਿਲਕਿਆਂ ਨੂੰ ਇਹਦੇ ਵਿੱਚ ਹਿਲਾ ਦਿਓ ਬੋਤਲ ਦੇ ਵਿੱਚ, ਤਾਂ ਚੰਗੀ ਤਰ੍ਹਾਂ ਉਹਨਾਂ ਉਹ ਮਿਕਸ ਹੋ ਜਾਣਗੇ ਪਾਣੀ ਦੇ ਵਿੱਚ। ਔਰ ਫਿਰ ਫਰੈਂਡਸ, ਜਦੋਂ ਤੁਸੀਂ ਵਰਤਣਾ ਇਹਨਾਂ ਨੂੰ ਤਿੰਨ ਦਿਨ ਬਾਅਦ ਵਰਤਣਾ ਹੈ, ਤਾਂ ਤੁਸੀਂ ਇਹਨੂੰ ਤੀ ਤੀਜੇ ਦਿਨ ਵਰਤ ਸਕਦੇ ਹੋ ਲਿਕੁਇਡ ਫਰਟੀਲਾਈਜ਼ਰ ਨੂੰ, ਜਾਂ ਚੌਥੇ ਦਿਨ ਵਰਤ ਸਕਦੇ ਹੋ। ਅਗਰ ਤੁਹਾਨੂੰ ਹਜੇ ਨਹੀਂ ਜ਼ਰੂਰਤ ਹੈਗੀ ਤਾਂ ਤੁਸੀਂ ਹਫ਼ਤਾ ਵੀ ਇਹਨੂੰ ਸਟੋਰ ਕਰ ਸਕਦੇ ਹੋ, ਪਰ ਹਫ਼ਤਾ ਜੇ ਸਟੋਰ ਕਰੋਗੇ ਤਾਂ ਇਹ 'ਚੋਂ ਸਮੈਲ ਬਹੁਤ ਗੰਦੀ ਆਊਗੀ, ਤਾਂ ਸ਼ਾਇਦ ਤੁਹਾਨੂੰ ਦੁਬਾਰਾ ਇਹ ਫਰਟੀਲਾਈਜ਼ਰ ਬਣਾਉਣ ਦੀ ਹਿੰਮਤ ਨਾ ਪਵੇ, ਕਿਉਂਕਿ ਇੱਕ ਵਾਰ ਹੋਇਆ ਸੀ, ਮੈਂ ਮੈਂ ਉਹ ਫਰਟੀਲਾਈਜ਼ਰ ਬਣਾ ਕੇ ਰੱਖ ਲਿਆ ਸੀ ਔਰ ਉਹ 'ਚੋਂ ਸਮੈਲ ਬਹੁਤ ਗੰਦੀ ਆ ਰਹੀ ਸੀ। ਮੇਰੇ ਮੇਰੀ ਫੈਮਿਲੀ ਵਾਲੇ ਬੋਲ ਰਹੇ ਸੀ, ਕਹਿੰਦੇ ਨਹੀਂ ਅਸੀਂ ਨਹੀਂ ਤੇਰੇ ਨਾਲ ਇਹ ਹੈਲਪ ਕਰਾਉਣੀ। ਅਤੇ ਫਿਰ ਉਸ ਦਿਨ ਤੋਂ ਮੈਂ ਸਟੋਰ ਕਰਕੇ ਨਹੀਂ ਰੱਖਦੀ liquid fertilizer. ਅਗਰ ਸਟੋਰ ਕਰਨਾ ਇਹਨੂੰ ਛਾਣ ਕੇ ਰੱਖ ਲਓ, ਛਿਲਕਿਆਂ ਨੂੰ ਕੱਢ ਦਿਓ। ਬਾਕੀ ਜੀ ਸਟੋਰ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਆਪਾਂ ਟਾਈਮ 'ਤੇ ਤਿਆਰ ਕਰੋ, ਠੀਕ ਹੈ। ਤਿੰਨ ਦਿਨ, ਚਾਰ ਦਿਨ, ਦੋ ਦਿਨ, ਜਦੋਂ ਤੁਸੀਂ ਵਰਤਣਾ ਹੈ। ਵੈਸੇ ਤੀਜੇ ਦਿਨ ਤੋਂ ਤੁਸੀਂ ਆਰਾਮ ਨਾਲ ਇਹ ਫਰਟੀਲਾਈਜ਼ਰ ਨੂੰ ਵਰਤ ਸਕਦੇ ਹੋ। ਬਸ ਸਵੇਰੇ ਸ਼ਾਮ ਇਹਨੂੰ ਹਿਲਾਉਂਦੇ ਰਹੋ। ਔਰ ਉਸ ਤੋਂ ਬਾਅਦ ਤੁਸੀਂ ਚਾਹੇ ਇਹਨੂੰ ਛਾਣ ਕੇ ਬੂਟਿਆਂ ਦੇ ਵਿੱਚ ਪਾ ਦਿਓ, ਚਾਹੇ ਇੱਦਾਂ ਹੀ ਛਿਲਕੇ ਹਟਾ ਕੇ ਬੂਟਿਆਂ ਦੇ ਵਿੱਚ ਇਹਨੂੰ ਐਡ ਕਰ ਦਿਓ ਫਰਟੀਲਾਈਜ਼ਰ ਨੂੰ। ਇਹਦੇ ਲਈ ਹੁਣ ਤੁਸੀਂ ਇਹ ਦੇਖ ਲਓ, ਇੱਕ ਲੀਟਰ ਇਹਦੇ ਵਿੱਚ ਪਾਣੀ ਤਿਆਰ ਹੋ ਜਾਊਗਾ ਫ ਇਹਦਾ ਖਾਦ ਦਾ। ਤਾਂ ਤੁਸੀਂ ਹਿਸਾਬ ਲਾ ਲਓ, ਇੱਕ ਲੀਟਰ ਦੇ ਵਿੱਚ ਮੈਂ ਦਸ ਲੀਟਰ ਪਾਣੀ ਐਡ ਕਰੂੰਗੀ। ਨੌ ਦਾ ਨੌ ਲੀਟਰ ਤਾਂ ਪੱਕਾ ਐਡ ਕਰੋ, ਨੌ ਲੀਟਰ ਪਾਣੀ ਹੋ ਗਿਆ, ਦਸਵਾਂ ਇੱਕ ਲੀਟਰ ਇਹ 'ਚੋਂ ਹੋ ਜੂ, ਦਸ ਲੀਟਰ ਮੇਰੇ ਕੋਲ ਕੰਪਲੀਟ ਖਾਦ ਤਿਆਰ ਹੋ ਜੂਗੀ। ਕਿਉਂਕਿ ਦੇਖੋ ਮੈਂ ਪਾਣੀ ਜ਼ਿਆਦਾ ਹੀ ਪਾਊਂਗੀ, ਘੱਟ ਪਾਣੀ ਨਾਲ ਮੈਂ ਰਿਸਕ ਨਹੀਂ ਲੈਂਦੀ, ਬੂਟਿਆਂ ਦੀ ਗੱਲ ਹੈ। ਇੱਕ ਤਾਂ ਗਰਮੀ ਬਹੁਤ ਹੈ, ਤੁਸੀਂ ਦੇਖ ਲਓ ਕਿ ਮਈ ਮਹੀਨਾ ਚੱਲਦਾ ਹੈ, ਫੋਰਟੀ ਨਾਈਨ ਡਿਗਰੀ ਟੈਂਪਰੇਚਰ ਚੱਲ ਰਿਹਾ, ਔਰ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ ਮੇਰੇ ਛੱਤ 'ਤੇ ਰੱਖੀਆਂ ਹੋਈਆਂ ਨੇ, ਔਰ ਉਹਨਾਂ ਨੂੰ ਕੋਈ ਨੁਕਸਾਨ ਹੋਵੇ। ਇਹਦੇ ਨਾਲ ਵਧੀਆ ਕਿ ਪਾਣੀ ਮੈਂ ਜ਼ਿਆਦਾ ਐਡ ਕਰਾਂ। ਨੌ ਦਸ ਲੀਟਰ ਮੈਂ ਇਹਦੇ ਵਿੱਚ ਐਡ ਕਰੂੰਗੀ, ਕਿਸੇ ਬਾਲਟੀ ਦੇ ਵਿੱਚ ਇਹ ਖਾਦ ਨੂੰ ਕੱਢ ਲੂੰਗੀ ਜਦੋਂ ਪਰਸੋਂ ਤਿਆਰ ਹੋਊਗੀ ਤਿੰਨ ਦਿਨ ਬਾਅਦ। ਤੇ ਫਿਰ ਹਰੇਕ ਬੂਟੇ ਦੇ ਵਿੱਚ ਤੁਸੀਂ ਅੱਧਾ ਲੀਟਰ, ਇੱਕ ਲੀਟਰ ਦੇ ਹਿਸਾਬ ਨਾਲ ਖਾਦ ਦੇ ਸਕਦੇ ਹੋ। ਵੈਸੇ ਕੋਸ਼ਿਸ਼ ਕਰੋ ਇੱਕ ਲੀਟਰ ਪੂਰਾ ਨਾ ਦਿਓ ਖਾਦ ਦਾ, ਕਿਉਂਕਿ ਦੇਖੋ ਸਭ ਖਾਦ ਦੇ ਆਪਣੇ ਫਾਇਦੇ ਹੁੰਦੇ ਨੇ, ਬੂਟਿਆਂ ਦੀ ਆਪਣੀ ਇੱਕ ਉਹ ਹੁੰਦੀ ਆ, ਕਹਿੰਦੇ ਹੁੰਦੇ ਨੇ ਆਪਣਾ ਇੱਕ ਸਰਕਲ ਹੁੰਦਾ ਕਿ ਉਹ ਕਿੰਨਾ ਕੁ ਬਰਦਾਸ਼ਤ ਕਰ ਸਕਦੇ ਨੇ ਕਿਹੜੀ ਖਾਦ ਨੂੰ। ਤਾਂ ਇਸ ਲਈ ਤੁਸੀਂ ਪੌਣਾ ਕੁ ਲੀਟਰ, ਅੱਧਾ ਲੀਟਰ ਬਹੁਤ ਹੈ ਖਾਦ, ਜ਼ਿਆਦਾ ਨਾ ਦਿਓ, ਠੀਕ ਹੈ। ਜਾਂ ਫਿਰ ਇਹ ਕਰਿਓ ਕਿ ਥੋੜ੍ਹਾ ਪਾਣੀ ਹੋਰ ਐਡ ਕਰਕੇ ਤੁਸੀਂ ਇੱਕ ਇੱਕ ਡੱਬਾ ਪਾਣੀ ਦਾ ਪਾ ਦਿਓ, ਕਿਉਂਕਿ ਜ਼ਿਆਦਾ ਮੈਂ ਤੁਹਾਨੂੰ ਨਹੀਂ ਕਹੂੰਗੀ, ਮੈਂ ਥੋੜ੍ਹੀ ਥੋੜ੍ਹੀ ਖਾਦ ਹੀ ਪਾਉਣੀ ਹੁੰਦੀ ਆ ਜਦੋਂ ਲਿਕੁਇਡ ਤਿਆਰ ਕਰੀ। ਸੁੱਕੀ ਖਾਦ ਤਾਂ ਚਲੋ ਉਹਦਾ ਇੱਕ ਅਲੱਗ ਪ੍ਰੋਸੈਸ ਆ, ਉਹ ਉਸ ਹਿਸਾਬ ਨਾਲ ਮੈਂ ਵੀਡੀਓ ਅਪਲੋਡ ਕੀਤੀ ਹੋਈ ਆ। ਤੇ ਫਰੈਂਡਸ, ਬਾਕੀ ਤੁਸੀਂ ਮੇਰੀ ਵੀਡੀਓ ਫੁੱਲ ਸਪੋਰਟ ਕਰਿਓ। ਅਗਰ ਕੋਈ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਵੀ ਕਰ ਸਕਦੇ ਹੋ। ਤੇ ਬਾਕੀ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਸ ਜੀ, ਮੇਰੇ ਖਿਆਲ 'ਚ ਹੋਰ ਤਾਂ ਕੋਈ ਗੱਲ ਰਹੀ ਨਹੀਂ। ਇਹ ਹੁਣ ਆਪਾਂ ਤਿੰਨ ਦਿਨ ਬਾਅਦ ਇਹਨੂੰ ਵਰਤਾਂਗੇ ਔਰ ਘਰੇ ਤੁਸੀਂ ਵੀ ਟਰਾਈ ਕਰਿਓ। ਤੇ ਆਹ ਦੇਖੋ, ਦੋ ਲੀਟਰ ਦੀ ਬੋਤਲ ਹੈ, ਠੀਕ ਹੈ। ਮੈਂ ਇਹ ਵੀ ਨਹੀਂ ਤੁਹਾਨੂੰ ਕਹਿੰਦੀ ਕਿ ਬਾਹਰੋਂ ਤੁਸੀਂ ਕੋਈ ਡੱਬਾ ਖਰੀਦੋ ਜਾਂ ਵਰਤੋ, ਘਰੇ ਪਲਾਸਟਿਕ ਦੇ ਡੱਬੇ ਬਹੁਤ ਮਿਲ ਜਾਂਦੇ ਨੇ ਤੇ ਆਪਾਂ ਨੇ ਉਹਦੀ ਵਰਤੋਂ ਕੀਤੀ ਆ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਇਹ ਪਲਾਂਟਸ ਦੇ ਵਿੱਚ। ਬਾਕੀ 'ਚ ਤਾਂ ਮੈਂ ਸੁੱਕੀ ਖਾਦ ਐਡ ਕਰ ਦਿੰਦੀ ਹਾਂ ਮਹੀਨੇ ਬਾਅਦ, ਪਰ ਜਿਹੜੀ ਲਿਕੁਇਡ ਖਾਦ ਹੈ ਉਹ ਹੁਣ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਦੁਪਹਿਰ ਖਿੜੀ ਹੈ, ਇਹਦੇ ਵਿੱਚ ਗੁਡਾਈ ਨਹੀਂ ਹੋਣੀ। ਇਹਦੇ ਵੈਸੇ ਵੀ ਘਾਹ ਫੂਸ ਪੱਟਣ ਵਾਲਾ ਹੋਇਆ ਪਿਆ। ਕੀ ਕਰੀਏ ਫਰੈਂਡਸ, ਟਾਈਮ ਨਹੀਂ ਲੱਗਿਆ ਮੇਰਾ ਹਜੇ। ਚਲੋ ਕੋਈ ਗੱਲ ਨਹੀਂ, ਜਦੋਂ ਇਹਨਾਂ ਦਾ ਟਾਈਮ ਆਇਆ ਆਈ ਜਾਣਾ। ਤੇ ਆਹ ਦੇਖੋ ਜੀ, ਇਹਨਾਂ ਦੀ ਗੁਡਾਈ ਨਹੀਂ ਹੋ ਸਕਦੀ, ਤਾਂ ਇਸ ਕਰਕੇ ਇਹਨਾਂ ਦੇ ਵਿੱਚ ਲਿਕੁਇਡ ਖਾਦ ਹੀ ਪਊਗੀ। ਤਾਂ ਇਸ ਕਰਕੇ ਇੱਧਰ ਇੱਕ ਲਿਲੀ ਪਲਾਂਟ ਵੀ ਆ, ਆਹ ਦੇਖੋ, ਇਹਦੇ ਵਿੱਚ ਵੀ ਗੁਡਾਈ ਨਹੀਂ ਹੋਣੀ, ਇਹਨੂੰ ਵੀ ਲਿਕੁਇਡ ਖਾਦ ਦੀ ਜ਼ਰੂਰਤ ਪਊਗੀ। ਇਸੀ ਤਰ੍ਹਾਂ ਪੁਦੀਨਾ, ਇੱਧਰ ਪੁਦੀਨਾ ਹੋ ਗਿਆ। ਚਲੋ ਪੁਦੀਨਾ ਇਸ ਟਾਈਮ ਮੁਰਝਾ ਗਿਆ, ਧੁੱਪ ਗਰਮੀ ਉਹ ਬਹੁਤ ਜ਼ਿਆਦਾ ਹੈ। ਪੁਦੀਨਾ ਹੋ ਗਿਆ, ਧਨੀਆ ਹੋ ਗਿਆ, ਧਨੀਆ ਫਿਲਹਾਲ ਗਰਮੀ ਕਾਰਨ ਮਰ ਚੁੱਕਿਆ ਹੈ। ਤਾਂ ਇਹਨਾਂ ਬੂਟਿਆਂ ਕਰਕੇ ਆਪਾਂ ਨੂੰ ਸੁੱਕੀ ਖਾਦ ਦੀ, ਲਿਕੁਇਡ ਖਾਦ ਦੀ ਲੋੜ ਪਊਗੀ, ਸੌਰੀ। ਹਾਂਜੀ ਹਾਂ। ਤੇ ਬਾਕੀ ਫਰੈਂਡਸ, ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੇਰੀ ਵੀਡੀਓ ਆਖਿਰ ਤੱਕ ਦੇਖੀ, thank you so ਮੱਚ। ਤੇ ਇਸੇ ਤਰ੍ਹਾਂ ਤੁਸੀਂ ਆਪਣੀ ਸਪੋਰਟ ਮੈਨੂੰ ਕਰਦੇ ਰਹੋ ਔਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ ਜੀ। ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ, ਬੈਲ ਬਟਨ ਔਨ ਰੱਖਿਓ ਕਿ ਮੇਰਾ ਜੋ ਵੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚੇ। ਅਗਰ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਬਸਕ੍ਰਾਈਬ ਕਰਨ ਤੋਂ ਬਾਅਦ ਹੀ ਤੁਹਾਨੂੰ ਮੇਰੇ ਨੋਟੀਫਿਕੇਸ਼ਨ ਮਿਲਣਗੇ। ਔਰ ਮੈਂ ਡੇਲੀ ਲਾਈਵ ਆਉਣੀ ਆ।
ਮੇਰੇ ਲਾਈਵ ਆਉਣ ਦਾ ਟਾਈਮ ਹੈਗਾ ਦਸ ਔਰ ਸਾਢੇ ਦਸ, ਤਾਂ ਸਾਢੇ ਦਸ ਵਜੇ ਮੈਂ ਤੁਹਾਨੂੰ ਲਾਈਵ ਮਿਲੂੰਗੀ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਹੈ ਹੈਲਥ ਦੇ ਹਿਸਾਬ ਨਾਲ ਮੈਂ ਦਸ ਵਜੇ ਲਾਈਵ ਆ ਜਾਂਦੀ ਹਾਂ, ਪਰ ਮੇਰਾ ਸਾਢੇ ਦਸ ਦਾ ਟਾਈਮ ਹੈ। ਤਾਂ ਤੁਸੀਂ ਕੋਸ਼ਿਸ਼ ਕਰਿਓ ਮੇਰੇ ਲਾਈਵ 'ਚ ਮੈਨੂੰ ਜੁਆਇਨ ਕਰਿਓ, ਮੈਨੂੰ ਸਪੋਰਟ ਕਰਿਓ ਜੀ। ਔਰ ਮੈਨੂੰ ਤੁਹਾਡੇ ਸਾਰਿਆਂ ਦੀ ਸਹਿਯੋਗ ਦੀ ਜ਼ਰੂਰਤ ਆ। ਔਰ thank you so ਮੱਚ, ਤੁਸੀਂ ਮੇਰੀ ਵੀਡੀਓ ਦੇਖੀ, ਆਪਣਾ ਕੀਮਤੀ ਸਮਾਂ ਮੇਰੀ ਵੀਡੀਓ ਨੂੰ ਦਿੱਤਾ। ਫਰੈਂਡਸ, ਇਹ ਮੈਂ ਨਾ ਕੱਲ੍ਹ ਖਾਦ ਬਣਾਈ ਸੀ ਤੁਹਾਡੇ ਨਾਲ ਵੀਡੀਓ 'ਚ, ਜੋ ਤੁਹਾਡੇ ਨਾਲ ਸ਼ੇਅਰ ਕੀਤੀ ਆ। ਔਰ ਅੱਜ ਇਹਨੂੰ ਮੈਂ ਨਾ ਖਾਦ ਨੂੰ ਮਿਕਸ ਕਰਨ ਲਈ ਆਈ ਸੀ, ਸੋਚਿਆ ਚਲੋ ਥੋੜ੍ਹੀ ਵੀਡੀਓ ਬਣਾਵਾਂ, ਕਿਉਂਕਿ ਅਪਲੋਡ ਮੈਂ ਹਜੇ ਨਹੀਂ ਕੀਤੀ ਸੀ ਵੀਡੀਓ। ਤਾਂ ਇਹਨੂੰ ਕਿਸੇ ਚੀਜ਼ ਦੀ ਮਦਦ ਨਾਲ ਆਪਾਂ ਮਿਕਸ ਕਰ ਲਈਏ। ਅੰਦਰ ਨਾ ਫਰੈਂਡਸ ਹਨੇਰਾ ਸੀ, ਇਸ ਲਈ ਮੈਂ ਇਹਨਾਂ ਨੂੰ ਖਾਦ ਨੂੰ ਬਾਹਰ ਹੀ ਚੱਕ ਲਈ। ਤਾਂ ਮੈਂ ਡੰਡੇ ਦੀ ਮਦਦ ਨਾਲ ਹੀ ਇਹਨੂੰ ਮਿਕਸ ਕਰ ਦੂੰਗੀ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਚੰਗੀ ਤਰ੍ਹਾਂ ਫਿਰ ਖਾਦ ਦੇ ਵਿੱਚ ਇਹ ਛਿਲਕੇ ਘੁਲ ਜਾਣਗੇ ਔਰ ਇੱਕ ਵਧੀਆ ਜਿਹੀ ਖਾਦ ਬਣ ਕੇ ਤਿਆਰ ਹੋ ਜੂਗੀ। ਫਿਰ ਨਾ ਮੈਂ ਸੰਡੇ ਨੂੰ ਇਹ ਖਾਦ ਬੂਟਿਆਂ 'ਚ ਅਸੀਂ ਪਾ ਦੇਣੀ ਆ। ਸੌਰੀ ਸੌਰੀ, ਕੈਮਰੇ ਦੇ ਅੱਗੇ ਹੱਥ ਆ ਗਿਆ ਸੀ ਕਿਉਂਕਿ ਅਲਾਰਮ ਵੱਜ ਰਿਹਾ ਸੀ ਫੋਨ 'ਤੇ। ਸੌਰੀ ਸੌਰੀ, ਇਹ ਡਿਸਟਰਬ ਡਿਸਟਰਬ ਕੀਤਾ ਮੈਂ ਵੀਡੀਓ ਨੂੰ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਫਿਰ ਇਹਨੂੰ ਢੱਕ ਕੇ ਉੱਥੇ ਹੀ ਰੱਖ ਦਾਂਗੇ ਛਾਂ ਵਾਲੀ ਜਗ੍ਹਾ 'ਤੇ, ਤੇ ਤੀਜੇ ਦਿਨ ਆਪਾਂ ਇਹਨੂੰ ਵਰਤ ਲਵਾਂਗੇ। ਮੈਂ ਇਹਨੂੰ ਕੱਲ੍ਹ ਕੱਲ੍ਹ ਹਾਂ ਕੱਲ੍ਹ ਤਿਆਰ ਕਰਕੇ ਰੱਖਿਆ ਸੀ, ਅੱਜ ਦੂਸਰਾ ਦਿਨ ਹੈ ਤੇ ਸੰਡੇ ਨੂੰ ਚਲੋ ਆਪਾਂ ਇਹਨੂੰ ਵਰਤ ਲੈਣਾ। ਤਿੰਨ ਦਿਨ ਦੀ ਰੈਸਟ ਤੋਂ ਬਾਅਦ ਵਰਤ ਲੈਣਾ ਮੈਂ। ਹਲਕੀ ਫੁਲਕੀ ਸਮੈਲ ਆ ਸਕਦੀ ਹੈ ਫਰੈਂਡਸ, ਇਸ ਲਈ ਕਾਣ ਜਿਹੜੇ ਤਾਂ ਦੇਖੋ ਗਾਰਡਨਿੰਗ ਦਾ ਕੰਮ, ਮਤਲਬ ਬਗੀਚੇ ਦਾ ਕੰਮ ਕਰਦੇ ਨੇ, ਉਹਨਾਂ ਨੂੰ ਤਾਂ ਇਹ ਸਮੈਲ ਤੋਂ ਕੋਈ ਮਤਲਬ ਹੀ ਨਹੀਂ। ਕਿਉਂ? ਕਿਉਂਕਿ ਜਿਹੜੇ ਪਲਾਂਟਸ ਨੂੰ ਪਿਆਰ ਕਰਦੇ ਨੇ ਉਹ ਹਰ ਟਾਈਮ ਕਦੇ ਗੁੱਡ ਗਡਈਆ ਕਰਦੇ ਨੇ, ਖਾਦਾਂ ਪਾਉਂਦੇ ਨੇ, ਕਿਚਨ ਵੇਸਟ ਨੂੰ ਕੱਟ ਕੇ ਉਹ ਤੋਂ ਖਾਦ ਤਿਆਰ ਕਰਦੇ ਨੇ ਔਰ ਮਿੱਟੀ 'ਚ ਹਰ ਟਾਈਮ ਉਹਨਾਂ ਦੇ ਹੱਥ ਹੀ ਰਹਿੰਦੇ ਨੇ, ਕਿਉਂਕਿ ਨੇਲ ਪੋਲਿਸ਼ ਲਾਉਣ ਤੱਕ ਦਾ ਟਾਈਮ ਨਹੀਂ ਮਿਲਦਾ। ਦੇਖ ਲਓ ਫਰੈਂਡਸ, ਔਰ ਨੇਲ ਵੀ ਕੱਟ ਕੇ ਰੱਖਣੇ ਪੈਂਦੇ ਆ, ਥੋੜ੍ਹੇ ਥੋੜ੍ਹੇ ਆ ਗਏ, ਇਹ ਅੱਜੇ ਕੱਟਣੇ ਆ, ਇਹ ਤੋਂ ਜ਼ਿਆਦਾ ਮੈਂ ਕਦੇ ਨੇਲਸ ਨਹੀਂ ਵਧਾਏ। ਵਧਾਏ ਵੀ ਕੀ ਹੈ, ਆਪੇ ਵਧ ਜਾਂਦੇ ਨੇ ਜੀ, ਮੈਂ ਨਹੀਂ ਵਧਾਏ ਨੇਲਸ ਕਿਉਂਕਿ ਦੇਖੋ ਖਾਣਾ ਦਾਣਾ ਵੀ ਬਣਾਉਣਾ ਹੁੰਦਾ ਤਾਂ ਮਿੱਟੀ ਦਾ ਕੰਮ ਵੀ ਕਰਨਾ ਹੁੰਦਾ, ਤਾਂ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਹੈਲਥ ਦਾ ਵੀ ਧਿਆਨ ਰੱਖਣਾ। ਔਰ ਆਪਾਂ ਨੇ ਦੇਖੋ ਇਹ ਤਿਆਰ ਕਰ ਲਈ ਖਾਦ, ਚੰਗੀ ਤਰ੍ਹਾਂ ਮਿਕਸ ਕਰ ਲਈ। ਹੁਣ ਆਪਣੇ ਕੋਲੇ ਦੋ ਲੀਟਰ ਖਾਦ ਤਿਆਰ ਹੋ ਰਹੀ ਹੈ, ਦੇਖੋ ਫਰੈਂਡਸ, ਹੈ ਨਾ। ਤਾਂ ਦੋ ਲੀਟਰ ਦੇ ਵਿੱਚ ਤਾਂ ਮੈਂ ਪੰਦਰਾਂ ਲੀਟਰ ਤਾਂ ਆਰਾਮ ਨਾਲ ਪਾਣੀ ਵਰਤੂੰਗੀ। ਵੈਸੇ ਤਾਂ ਮੈਂ ਤੁਹਾਨੂੰ ਕਿਹਾ ਸੀ ਦਸ ਲੀਟਰ ਵਰਤਿਓ ਪਾਣੀ, ਪਰ ਇਹ ਆ ਜਿਸ ਹਿਸਾਬ ਨਾਲ ਹੁਣ ਛਿਲਕਿਆਂ ਨੇ ਪਾਣੀ ਚੂਸ ਲੈਣਾ ਜਾਂ ਛਿਲਕੇ ਪਾਣੀ ਛੱਡਣਗੇ, ਉਹ ਤਾਂ ਹੁਣ ਖਾਦ 'ਤੇ ਡਿਪੈਂਡ ਆ। ਕੱਲ੍ਹ ਜਿੰਨਾ ਜਿੰਨਾ ਮੈਂ ਪਾਣੀ ਇਹਦੇ ਵਿੱਚ ਪਾਇਆ ਸੀ, ਵੈਸੇ ਤਾਂ ਉਨਾ ਹੀ ਪਾਣੀ ਹੈਗਾ ਇਸ ਟਾਈਮ ਵੀ, ਕੋਈ ਘਟਿਆ ਨਹੀਂ ਪਾਣੀ। ਅਤੇ ਪੰਦਰਾਂ ਲੀਟਰ ਤਾਂ ਮੈਂ ਦੋ ਲੀਟਰ ਖਾਦ ਦੇ ਵਿੱਚ ਮਿਕਸ ਕਰ ਹੀ ਦੇਣਾ। ਕਈ ਵਾਰ ਤਾਂ ਸਾਰੇ ਡਾਇਰੈਕਟ ਖਾਦ ਵੀ ਪਾ ਦਿੰਦੇ ਨੇ, ਪਰ ਨਹੀਂ, ਮੈਂ ਇੱਦਾਂ ਨਹੀਂ ਕਰ ਸਕਦੀ ਕਿਉਂਕਿ ਗਰਮੀ ਬਹੁਤ ਹੈ ਬਈ, ਮੈਂ ਰਿਸਕ ਨਹੀਂ ਲੈਣਾ ਹੈਗਾ ਸਾਰੀ ਖਾਦ ਇੱਦਾਂ ਪਾ ਕੇ। ਤਾਂ ਤੁਸੀਂ ਕਰਿਓ, ਜੇ ਪਾਣੀ ਦੀ ਮਾਤਰਾ ਘਟਾਉਣੀ ਆ, ਡਾਇਰੈਕਟ ਪਾਉਣ ਨਾਲੋਂ ਵਧੀਆ ਤੁਸੀਂ ਪਾਣੀ ਦੀ ਮਾਤਰਾ ਘਟਾ ਦਿਓ। ਤੁਸੀਂ ਅਗਰ ਇੱਕ ਲੀਟਰ 'ਚ ਦਸ ਲੀਟਰ ਪਾਣੀ ਪਾਉਣਾ ਸੀ ਤਾਂ ਉਹਦੀ ਜਗ੍ਹਾ ਤੁਸੀਂ ਪੰਜ ਲੀਟਰ ਪਾਣੀ ਤਾਂ ਪਾਇਓ। ਰਿਸਕ ਨਾ ਲਿਓ ਕਿਸੇ ਵੀ ਗੱਲ ਦਾ ਕਿ ਖਾਦ ਆਪਾਂ ਡਾਇਰੈਕਟ ਪਾ ਦਿੰਦੇ ਹਾਂ। ਮੈਂ ਇੱਦਾਂ ਨਹੀਂ ਕਰਦੀ ਕਿਉਂਕਿ ਦੇਖੋ ਜੀ, ਕੇਅਰ ਬੂਟਿਆਂ ਨੂੰ ਸਾਂਭ ਸੰਭਾਲ ਕਰਨੀ 'ਚ ਆਪਾਂ ਇੰਨਾ ਟਾਈਮ ਖਰਚ ਕਰਦੇ ਹਾਂ, ਤਾਂ ਕਦੇ ਵੀ ਕੋਈ ਵੀ ਜਲਦਬਾਜ਼ੀ 'ਚ ਫੈਸਲਾ ਨਾ ਲਿਓ ਕਿ ਆਪਣੇ ਬੂਟੇ ਵਿਚਾਰੇ ਭੁਗਤਣ, ਬਾਅਦ ਵਿੱਚ ਆਪਣਾ ਵੀ ਮਨ ਖਰਾਬ ਹੁੰਦਾ ਏ ਕਿਉਂਕਿ ਆਪਾਂ ਬਹੁਤ ਮਿਹਨਤ ਕਰਦੇ ਹਾਂ। ਅਤੇ ਅਤੇ ਬਾਕੀ ਸਮਝ ਸਕਦੇ ਹੋ ਤੁਸੀਂ, ਤੁਸੀਂ ਵੀ ਮਿਹਨਤ ਕਰਨ ਵਾਲੇ। ਮੈਂ ਵੀ ਇਹੀ ਗੱਲਾਂ ਸਾਰਾ ਦਿਨ ਦੇਖਦੀ ਹਾਂ ਕਿ ਮੇਰੇ ਬੂਟਿਆਂ ਨੂੰ ਕੀ ਚੀਜ਼ ਦੀ ਲੋੜ ਆ, ਕੀ ਨਹੀਂ। ਤਾਂ ਲੱਗੇ ਰਹਿਣੇ ਆਪਾਂ ਥੋੜ੍ਹੀਆਂ ਬਹੁਤ ਹੀ ਇਹਨਾਂ ਦੀ ਕੇਅਰ ਕਰਨ 'ਚ। ਬਾਕੀ ਚਲੋ ਇਹ ਵੀ ਮੇਰਾ ਸਾਥ ਦੇ ਰਹੇ ਨੇ, ਇਹਨਾਂ ਨੂੰ ਵੀ ਪਤਾ ਹੀ ਹੈ ਕਿ ਹਰਦੀਪ ਅਜੇ ਘੱਟ ਟਾਈਮ ਦੇ ਰਹੀ ਆ। ਚਲੋ ਕੋਈ ਗੱਲ ਨਹੀਂ, ਸਿਹਤਾਂ ਜਦੋਂ ਠੀਕ ਹੋਣ ਨਾ ਬੰਦੇ ਦੀਆਂ, ਫਿਰ ਸਭ ਕੰਮ ਹੋ ਜਾਂਦੇ ਨੇ। ਅਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਦੀ ਸਿਹਤਾਂ ਵੀ ਤੰਦਰੁਸਤ ਰੱਖੇ ਔਰ ਚਲੋ ਮੈਂ ਵੀ ਗਰਮੀ ਤੋਂ ਬਚੀ ਰਹਾਂ, ਹੈ ਨਾ। ਅਤੇ ਚਲੋ ਹੁਣ ਜ਼ਿਆਦਾ ਵੱਡੀ ਵੀਡੀਓ ਨਹੀਂ ਆਪਾਂ ਬਣਾਉਣੀ। ਬਾਕੀ ਦੇਖੋ ਆਪਣੀ ਖਾਦ ਪ੍ਰੋਪਰ ਤਿਆਰ ਆ ਜੀ, ਠੀਕ ਹੈ। ਮਿਕਸ ਦੇਖੋ ਚੰਗੀ ਤਰ੍ਹਾਂ ਛਿਲਕੇ ਹੋ ਚੁੱਕੇ ਨੇ। ਫਿਰ ਮੈਂ ਸੌਰੀ ਜੀ, ਕੈਮਰੇ ਅੱਗੇ ਫਿਰ ਹੱਥ ਲਿਆਂਦਾ ਮੈਂ, ਮੇਰੇ ਤੋਂ ਇਹ ਗਲਤੀ ਹੋ ਜਾਂਦੀ ਆ। ਮੈਂ ਬਾਰ-ਬਾਰ ਨਾ ਵੀਡੀਓ ਐਡਿਟ ਕਰਕੇ ਕੱਟ ਪੇਸਟ ਜਾਂ ਮੇਰੇ ਤੋਂ ਮੇਰੇ ਤੋਂ ਨਹੀਂ ਹੋ ਰਿਹਾ। ਮੈਂ ਇਹ ਗੱਲ ਸਿੱਖਣੀ ਆ ਭੈਣ ਭਰਾਵੋ, ਤਾਂ ਪਲੀਜ਼ ਐਡਜਸਟ ਕਰਿਓ, ਐਡਜਸਟ ਕਰ ਲਿਓ ਥੋੜ੍ਹਾ ਜਿਹਾ। ਅਤੇ ਬਾਕੀ ਚਲੋ ਕੱਲ੍ਹ ਨੂੰ ਮੈਂ ਇਹਨਾਂ ਦੇ ਛਿਲਕੇ ਸਾਈਡ 'ਤੇ ਹਟਾ ਕੇ ਨਾ ਪਾਣੀ ਪਾਣੀ ਨੂੰ ਇੱਦਾਂ ਕਰਕੇ ਪੁਣ ਲੈਣਾ, ਇੱਦਾਂ ਹੀ, ਹੈ ਨਾ, ਟੇਢਾ ਕਰਕੇ ਬੋਤਲ ਨੂੰ, ਇਹ ਢੱਕਣ ਨੂੰ ਅੱਗੇ ਲਗਾ ਕੇ ਛਿਲਕੇ ਇਹਦੇ ਵਿੱਚ ਰਹਿ ਜਾਣਗੇ। ਅਤੇ ਜਿਹੜੀ ਮੇਰੇ ਕੋਲ ਮਿੱਟੀ ਪਈ ਆ, ਆਪਾਂ ਉਹਦੇ ਵਿੱਚ ਛਿਲਕੇ ਕੱਲ੍ਹ ਨੂੰ ਪਾ ਕੇ ਦੱਬ ਦੇਣੇ ਆ ਸੰਡੇ ਨੂੰ। ਅਤੇ ਫਿਰ ਤੁਹਾਡੇ ਨਾਲ ਸੰਡੇ ਦਾ ਬਲੌਗ ਬਣਾਉਂਗੀ ਮੈਂ, ਫਿਰ ਦੇਖਿਓ ਮੇਰੇ ਹਸਬੈਂਡ ਮੇਰੀ ਮਦਦ ਕਰਾਉਣਗੇ ਔਰ ਮੇਰੇ ਬੱਚੇ ਵੀ ਮੇਰੀ ਬਹੁਤ ਮਦਦ ਕਰਾਉਂਦੇ ਨੇ। ਵਾਹਿਗੁਰੂ ਸਭ ਦਾ ਹੀ ਘਰ ਪਰਿਵਾਰ ਇੱਕ ਦੂਜੇ ਨਾਲ ਮਿਲ ਕੇ ਚੱਲੇ, ਮੇਰੀ ਤਾਂ ਇਹੀ ਪ੍ਰਾਰਥਨਾ ਹੈ। ਅਤੇ ਜਿਹੜੇ ਜਿਹੜੇ ਮੇਰੀ ਵੀਡੀਓ ਦੇਖਦੇ ਹੋ, thank you so much. Waheguru ਹਮੇਸ਼ਾ ਤੁਸੀਂ ਮੇਰੀ ਇੱਦਾਂ ਹੀ ਸਪੋਰਟ ਕਰਦੇ ਰਹੋ ਔਰ ਧੰਨਵਾਦ ਮੇਰੀ ਵੀਡੀਓ ਪੂਰੀ ਵਾਚ ਕਰਨ ਲਈ।
ਔਰ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਔਰ ਆਪਾਂ ਮਿਲਾਂਗੇ ਹੁਣ ਨਵੀਂ ਵੀਡੀਓ ਦੇ ਨਾਲ। ਮੈਂ ਇੱਕ ਗੱਲ ਹੋਰ ਕਹਿਣੀ ਸੀ ਫਰੈਂਡਸ, ਮੇਰੇ ਦਿਮਾਗ 'ਚ ਨਹੀਂ ਆ ਰਹੀ, ਬਹੁਤ ਜ਼ਰੂਰੀ ਗੱਲ ਰਹਿ ਗਈ ਸੀ। ਹਾਂਜੀ, ਲਾਈਵ ਦਾ ਟਾਈਮ ਰਹਿ ਗਿਆ ਸੀ। ਓਹੋ, ਚਲੋ ਮੈਂ ਇਹ ਕਹਿਣਾ ਸੀ ਕਿ ਤੁਸੀਂ, ਮੈਂ ਨਾ ਲਾਈਵ ਆਉਂਦੀ ਹਾਂ ਸਾਢੇ ਦਸ ਵਜੇ ਡੇਲੀ। ਕਦੇ ਹੈਲਥ ਨਹੀਂ ਠੀਕ ਤਾਂ ਮੈਂ ਪੋਸਟ ਸ਼ੇਅਰ ਕਰ ਦਿੰਦੀ ਹੁੰਦੀ ਹਾਂ, ਬਾਕੀ ਮੈਂ ਸਾਢੇ ਦਸ ਲਾਈਵ ਆਉਂਦੀ ਹਾਂ। ਅਗਰ ਮੈਂ ਦਸ ਵਜੇ ਲਾਈਵ ਆਉਣਾ ਹੁੰਦਾ ਤਾਂ ਮੈਂ ਪੋਸਟ ਸ਼ੇਅਰ ਕਰਦੀ ਹਾਂ, ਤਾਂ ਕੋਸ਼ਿਸ਼ ਕਰਿਆ ਕਰੋ ਫਰੈਂਡਸ, ਤਾਂ ਮੇਰੀ ਪੋਸਟ ਦੇਖ ਕੇ ਮੈਨੂੰ ਜੁਆਇਨ ਜ਼ਰੂਰ ਕਰਿਓ। ਅਗਰ ਦਸ ਵਜੇ ਕਈ ਵਾਰ ਨਹੀਂ ਵੀ ਚਲੋ ਨਾ ਨਹੀਂ ਆ ਹੁੰਦਾ ਤਾਂ ਸਾਢੇ ਦਸ ਤਾਂ ਮੈਂ ਤੁਹਾਨੂੰ ਮਿਲੂੰਗੀ ਲਾਈਵ ਦੇ ਵਿੱਚ। ਔਰ ਮਿਲਦੇ ਆ ਜੀ ਫਿਰ ਅਗਲੀ ਵੀਡੀਓ 'ਚ। Thank you.